ਬਾਬਿਓ, ਆਓ ਗੁਰੂ ਦੀ ਗੱਲ ਕਰਦੇ ਆਂ। ਬਸ ਬਾਬਾ ਜੀ, ਮੈਨੂੰ ਗਾ ਲੈਣ ਦਿਓ। ਜਿੱਥੋਂ ਤੱਕ ਇਹ ਕੁਰਤਾ ਪੂਰਾ ਪਸੀਨੇ ਨਾਲ ਨਹੀਂ ਨਾ ਭਿੱਜਦਾ, ਮੈਨੂੰ ਨਹੀਂ ਲੱਗਦਾ ਮੈਂ ਤੁਹਾਡਾ ਮੁੱਲ ਮੋੜ ਸਕਦਾ। ਜਿੱਥੋਂ ਤੱਕ ਮੈਂ ਇਸ ਚੋਟੀ ਤੋਂ ਲੈ ਕੇ ਇੱਥੋਂ ਤੱਕ ਨਹੀਂ ਨਾ ਭਿੱਜਦਾ, ਇਹ ਪੈਸਾ ਮੇਰੇ ਬੱਚਿਆਂ ਨੂੰ ਫਲਣਾ ਨਹੀਂ ਬਾਬਾ ਜੀ, ਇਹ ਮੇਰੇ ਪਰਿਵਾਰ ਨੂੰ ਲੱਗਣਾ ਨਹੀਂ। ਕਿਉਂ? ਗਾਓ ਏਦਾਂ, ਰੱਬ ਖੁਦ ਮਜਬੂਰ ਹੋ ਜਾਵੇ ਇਸ਼ਕ ਕਰਨ ਤੇ। ਐਸੀ ਮੁਹੱਬਤ ਕਰੋ ਰੱਬ ਨੂੰ। ਅਸੀਂ ਉਹ ਆਸ਼ਿਕ ਹਾਂ, ਜੇ ਰੱਬ ਨਹੀਂ ਤੇ ਉਹਦਾ ਜ਼ਿਕਰ ਕਿਉਂ? ਜੇ ਰੱਬ ਨਹੀਂ ਤੇ ਫਿਰ ਉਹਦਾ ਜ਼ਿਕਰ ਕਿਉਂ ਕਰਦੇ ਆ ਲੋਕ? ਜਿਹੜੀ ਚੀਜ਼ ਦੁਨੀਆ ਤੇ ਬਣੀ, ਜ਼ਿਕਰ ਉਹਦਾ ਹੋ ਰਿਹਾ ਹੈ। ਜੇ ਰੱਬ ਨਹੀਂ ਤੇ ਉਹਦਾ ਜ਼ਿਕਰ ਕਿਉਂ? ਤੇ ਜੇ ਰੱਬ ਹੈਗਾ, ਫਿਰ ਰੱਬ ਦਿਆ ਬੰਦਿਆ ਫਿਕਰ ਕਿਉਂ? ਫਿਰ ਫਿਕਰ ਕਿਉਂ ਕਰਦਾ ਹੈ? ਫਿਰ ਲੋੜ ਨਹੀਂ ਫਿਕਰ ਕਰਨ ਦੀ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਹ ਗੱਲ ਕਹਿੰਦਿਆਂ ਕਿ ਅੱਜ ਇਸ ਪਰਿਵਾਰ ਦੇ ਵਿੱਚ, ਜਿਹਦੇ ਵਿੱਚ 30 ਤੋਂ 40% ਪੱਗਾਂ ਵਾਲੇ ਸਰਦਾਰ ਭਰਾ ਬੈਠੇ ਆ, ਤੁਹਾਨੂੰ ਸਲਾਮ ਹੈ ਬਾਬਾ ਜੀ, ਤੁਹਾਡੀ ਪਗੜੀ ਨੂੰ ਸਲਾਮ ਹੈ। ਕਿਉਂ? ਇਹ ਕੋਈ 7 ਮੀਟਰ, 6.75 ਮੀਟਰ ਦਾ, 7.25 ਮੀਟਰ ਦਾ ਕੱਪੜਾ ਨਹੀਂ। ਇਹਦੇ ਪਿੱਛੇ ਬਹੁਤ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ। ਪੱਗ ਐਵੇਂ ਨਹੀਂ ਮਿਲ ਗਈ। ਲੋਕੀ ਐਵੇਂ ਨਹੀਂ ਸਰਦਾਰ ਜੀ, ਸਰਦਾਰ ਜੀ ਕਹਿ ਕੇ ਬੁਲਾਉਂਦੇ। ਓਏ ਬਾਬਾ ਜੀ, ਅੱਖਰ ਗਿਣਿਓ, ਸੱਸਾ, ਰਾਰਾ, ਉਹਦੇ ਵਿੱਚ ਇੱਕ ਮਾਤਰਾ ਆਉਂਦੀ ਹੈ, ਤਿੰਨ। ਦੱਦਾ, ਸੱਸਾ, ਰਾਰਾ, ਦੱਦਾ, ਉਹਦੇ ਵਿੱਚ ਮਾਤਰਾ ਆਉਂਦੀ ਹੈ ਤੇ ਇੱਕ। ਸਰਦਾਰ ਨੂੰ ਪੂਰੇ ਪੰਜ ਅੱਖਰ ਬਣ ਗਏ ਤੇ ਜੀ ਦੇ ਦੋ, ਸੱਤ। ਸਰਦਾਰ ਜੀ, ਸੱਤ ਅੱਖਰ ਬਣ ਗਏ। ਉਹ ਸੱਤ ਅੱਖਰ ਕੀ ਨੇ? ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ ਤੇ ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ, ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਓਏ, ਦੇਣਾ ਕੌਣ ਦੇਊਗਾ ਤੇਰਾ? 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 ਬਾਬਿਓ, ਓ ਬਾਬਿਓ, ਗੱਲ ਸੁਣਿਓ, ਇੱਕ ਕੰਮ ਦੀ ਗੱਲ ਸੁਣਾਉਣ ਲੱਗਾ। ਮੇਰਾ ਗਾਣਾ, ਮੇਰਾ ਕੰਮ ਗਾਉਣਾ ਨਹੀਂ ਹੈਗਾ ਕਿ ਦਿਨੇਸ਼ ਭਾਜੀ ਬੈਠੇ ਆ, ਮੈਨੂੰ ਰੱਬ ਨੇ ਡਿਊਟੀ ਲਾਈ ਹੈ, ਇਹਨਾਂ ਨੂੰ ਜਾਗਰੂਕ ਕਰ। ਇਹ ਦੂਜੇ ਪਾਸੇ ਤੁਰ ਪਏ ਆ, ਇਹ ਦੂਜੇ ਪਾਸੇ ਤੁਰ ਪਏ, ਕਲਯੁਗ ਦੇ ਜ਼ਮਾਨੇ 'ਚ ਤੁਰ ਪਏ ਆ। ਓਏ ਕਲਯੁਗ ਜ਼ੋਰਾਂ ਤੇ ਆ ਬਾਬਾ ਜੀ, ਜ਼ੋਰਾਂ ਤੇ। ਅੱਜ ਜੇ ਕਹੀਏ ਨਾ ਕਲਯੁਗ ਹੈ ਨਹੀਂ, ਓਏ ਬਾਬਾ ਜੀ, ਇੱਕ ਮਾਇਆ ਬੱਦਲ, ਇੱਕ ਆਈਲੈਟਸ ਕਰਨ ਦੇ ਬਹਾਨੇ ਸਕੇ ਚਾਚੇ ਦੀ ਕੁੜੀ ਚਾਚੇ ਦੇ ਮੁੰਡੇ ਨਾਲ ਵਿਆਹ ਕਰਾ ਕੇ ਜਾ ਰਹੀ। ਇਸ ਤੋਂ ਉੱਪਰ ਕਲਯੁਗ ਕੀ ਆਊਗਾ ਬਾਬਿਓ? ਕੀ ਆਊਗਾ ਕਲਯੁਗ? ਕਲਯੁਗ ਤੇ ਆ ਗਿਆ, ਕਲਯੁਗ ਆ ਗਿਆ ਬਾਬਿਓ, ਬਚੋ, ਬਚ ਜਾਓ, ਚੰਗੇ ਰਹਿ ਜਾਓਗੇ। ਜ਼ਮਾਨਾ ਬੜਾ ਮਾੜਾ ਆ ਰਿਹਾ, 2027। ਪਹਿਲੇ ਵੀ ਮੈਂ ਫਰਮਾਨ ਕਰਕੇ ਹਟਿਆ। ਅਕਸਰ ਲੋਕ ਮੇਰੀ ਗੱਲ ਨੂੰ ਮਜ਼ਾਕ 'ਚ ਲੈਂਦੇ ਆ ਵੀ ਪਤਾ ਨਹੀਂ ਇਹਨੇ ਵੈਸੇ ਛੱਡਤਾ ਹੋਊਗਾ ਕੋਈ ਤੁੱਕਾ। 2027 ਉਹੀ ਬਚੂਗਾ ਭਾਈ ਜਿਹਨੇ ਸਿਮਰ ਲਿਆ ਰੱਬ ਜਾਂ ਮਾਈ। ਜਿਹਨੇ ਕਿਸੇ ਨੂੰ ਸਿਮਰ ਲਿਆ ਬਚੂਗਾ, ਨਹੀਂ ਤਾਂ 2027 ਦਾ ਅੰਤ ਦੇਖ ਲਿਓ ਕਿੱਦਾਂ ਦਾ ਹੋਊਗਾ। ਇਹ ਨੋਟ ਕਰ ਲਿਓ, ਇਹ ਕੈਮਰੇ ਵਾਲੇ ਭਰਾ। ਕਲਯੁਗ ਜ਼ੋਰਾਂ ਤੇ ਹੈ। ਐਸੇ ਦਿਨ ਦੁਨੀਆ ਤੇ ਆਉਣਗੇ ਨੀ, ਉਹ ਜਦ ਪਾਪ ਦੀ ਵੱਧ ਗਈ ਲੜੀ, ਲੋਕੋ ਧਰਤੀ ਤੇ ਅਸਮਾਨ ਟਕਰਾਉਣਗੇ ਨੀ। ਉਹ ਬਚਣਗੇ ਬੱਲਿਓ ਜਿਹੜਾ ਰੱਬ ਦਾ ਨਾਮ ਧਿਆਉਣਗੇ ਨੀ। ਓਏ ਪੀਰ, ਇਹ ਪੀਰ ਸ਼ਬਦ ਕਿਉਂ ਬਣਿਆ? ਅੱਜ ਮੈਂ ਤੁਹਾਨੂੰ ਜਾਗਰੂਕ ਕਰਕੇ ਜਾਊਂਗਾ, ਅਗਲੇ ਮੇਲੇ ਤੱਕ ਤੁਹਾਨੂੰ ਇਹ ਪਤਾ ਲੱਗ ਜਾਊਗਾ ਕਿ ਸਟੇਜ ਤੇ ਗਵਾਉਣਾ ਕਿਹਨੂੰ ਹੈ ਤੇ ਗੱਲ ਕਿਹਦੇ ਕੋਲੋਂ ਕੀ ਸੁਣਨੀ ਹੈ। ਪੀਰ, ਪੀਰ ਸ਼ਬਦ ਕਿਉਂ ਬਣਿਆ ਬਾਬਾ ਜੀ? ਕਿਉਂ ਬਣਿਆ? ਪੱਪਾ ਉਹਨੂੰ ਬਿਹਾਰੀ, ਮੈਨੂੰ ਪੰਜਾਬੀ ਘੱਟ ਆਉਂਦੀ, ਬਿਹਾਰੀ ਲੱਗਦੀ ਹੈ ਕਿਉਂਕਿ ਮੈਂ ਹਰਿਆਣੇ ਵਾਲਾ। ਬਿਹਾਰੀ ਤੇ ਰਾਰਾ ਪੀਰ। ਉਹ ਜਿਹੜੀ ਉੱਪਰ ਕੁੰਡੀ ਆ ਨਾ, ਉਹ ਫਸਿਆ ਹੋਇਆ ਇਨਸਾਨ ਹੈ ਤੇ ਵੈਸੇ ਉਹਦਾ ਨਾਂ ਹੈ ਪਾਰ। ਮੈਂ ਫਸ ਗਿਆ, ਮੈਨੂੰ ਪਾਰ ਕਰ ਦੇ ਪੀਰਾ, ਮੈਨੂੰ ਪਾਰ ਕਰ ਦੇ। ਉਹ ਕੁੰਡੀ ਜਿਹੜੀ ਫਸੀ ਹੋਈ ਹੈ, ਉਹ ਪਾਰ ਹੈ, ਮੈਨੂੰ ਪਾਰ ਕਰ ਦੇ। ਮੈਂ ਹਮੇਸ਼ਾ ਤੇਰੀ ਪੀਰੀ ਥੱਲੇ, ਤੇਰੀ ਅਮੀਰੀ ਥੱਲੇ, ਤੇਰੀ ਫਕੀਰੀ ਥੱਲੇ ਰਹੂੰਗਾ, ਮੈਨੂੰ ਪਾਰ ਕਰ ਦੇ ਪੀਰਾ। ਤਾਂ ਜਾ ਕੇ ਪੀਰ ਬਣਿਆ ਬਾਬਾ। ਹੈਂ? ਏਦਾਂ ਨਹੀਂ ਪੀਰ ਕੋਈ ਬਣ ਗਿਆ। ਜਿਨ੍ਹਾਂ ਦੇ ਪੀਰ ਕਾਮਲ ਹੁੰਦੇ ਆ ਨਾ ਬਾਬਿਓ, ਜਿਨ੍ਹਾਂ ਦੇ ਪੀਰ ਕਾਮਲ ਹੁੰਦੇ ਆ, ਉਹਨਾਂ ਦਾ ਯਕੀਨ ਕਾਮਲ ਹੋਵੇ ਤੇ ਫਿਰ ਰੱਬ ਨੂੰ ਵੀ ਬਿਪਤਾ ਪਾ ਦਿੰਦੇ ਆ। ਇਹ ਪੀਰ ਇਦਾਂ ਦੇ ਹੁੰਦੇ ਬਾਬਾ ਜੀ, ਇਦਾਂ ਦੇ। ਕੀ ਹੋਇਆ? ਕੁਤਬ ਰਬਾਨੀ ਮਹਿਬੂਬ ਸੁਬਹਾਨੀ ਯਾ ਗੌਸ ਅਬਦੁਲ ਕਾਦਰ ਜਿਲਾਨੀ, ਡੁੱਬੀਆਂ ਤਾਰਨ ਵਾਲੇ ਸੱਚੀ ਸਰਕਾਰ। ਜਿਵੇਂ ਅਸੀਂ ਸਿੱਖੀ ਧਰਮ 'ਚ ਕਹਿ ਦਿੰਦੇ ਆ ਨਾ ਵੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਉੱਪਰ ਕੋਈ ਗੁਰੂ ਪੈਦਾ ਨਹੀਂ ਹੋਇਆ, ਇਸੇ ਤਰ੍ਹਾਂ ਜੇ ਮੁਸਲਿਮ ਧਰਮ ਦੀ ਗੱਲ ਕਰੀਏ ਬਾਬਾ ਜੀ, 11ਵੀਂ ਵਾਲੀ ਸਰਕਾਰ ਤੋਂ ਉੱਪਰ ਕਿਸੇ ਦਾ ਰੁਤਬਾ ਨਹੀਂ ਪੀਰਾਂ ਦੇ ਵਿੱਚ। ਕੀ ਹੋਇਆ? ਇੱਕ ਵਾਰ ਦੀ ਗੱਲ, 11ਵੀਂ ਵਾਲੀ ਸਰਕਾਰ ਕੋਲ ਖਵਾਜਾ ਸਾਹਿਬ ਆ ਗਏ। ਖਵਾਜਾ ਸਾਹਿਬ ਆਏ, ਸਜਦਾ ਕੀਤਾ, ਬੈਠੇ, ਪਿਆਰ ਮੁਹੱਬਤ ਦੀਆਂ ਗੱਲਾਂ ਕੀਤੀਆਂ।
ਖ਼ਵਾਜਾ ਸਾਹਿਬ ਨੂੰ 11ਵੀਂ ਵਾਲੀ ਸਰਕਾਰ ਨੇ ਚਾਹ ਪਾਣੀ ਪਿਆਇਆ, ਲੰਗਰ ਪ੍ਰਸ਼ਾਦਾ ਛਕਾਇਆ। 11ਵੀਂ ਵਾਲੀ ਸਰਕਾਰ ਕਹਿਣ ਲੱਗੇ, ਕਹਿੰਦੇ, ਖ਼ਵਾਜਾ ਸਾਹਿਬ, ਕੋਈ ਤੁਹਾਡੇ ਦਿਲ ਦੀ ਇੱਛਾ ਹੋਵੇ ਤੇ ਜ਼ਰੂਰ ਦੱਸਿਓ। ਖ਼ਵਾਜਾ ਸਾਹਿਬ ਕਹਿਣ ਲੱਗੇ, ਇਹ ਜਿਹੜੀ ਗੱਲ ਮੈਂ ਆਉਂਦੇ ਸਟੇਜ ਤੇ ਕਹੀ ਹੈ, ਇਹ ਪੀਰ ਸਿਰਫ ਕਵਾਲੀਆਂ ਦੇ ਸ਼ੌਕੀਨ ਨੇ, ਦੂਜੇ ਗਾਣਿਆਂ ਦੇ ਨਹੀਂ। ਲੱਖ ਦਾਤਾ ਨੂੰ ਤੇ ਢੋਲ ਤੱਕ ਨਹੀਂ ਸੀ ਪਸੰਦ ਬਾਬਿਓ, ਉਹ ਢੋਲ ਤੱਕ ਵੀ ਨਹੀਂ ਸੀ ਸੁਣ ਸਕਦਾ। ਫਿਰ ਕਿੱਦਾਂ ਅਸੀਂ ਉਹ ਲੱਚਰਤਾ ਸੁਣ ਲਾਂਗੇ? ਮੈਂ ਕਿਸੇ ਕਲਾਕਾਰ ਦੀ ਰੋਟੀ 'ਚ ਲੱਤ ਨਹੀਂ ਮਾਰਦਾ, ਨਾ, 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 ਨਾ। ਮੈਂ ਉਸ ਫਕੀਰ ਦਾ ਚੇਲਾ ਜਿਹੜਾ ਮੈਨੂੰ ਕਹਿੰਦਾ ਹੈ, ਕਹਿੰਦਾ, ਤੇਰੀ ਚਮੜੀ ਵੀ ਕੋਈ ਫਕੀਰ ਵਧੇੜ ਲਵੇ ਤੇ ਕਦੇ ਸੀ ਨਾ ਕਰੀਂ। ਪਰ ਮੈਂ ਕਹਿਣਾ ਕੀ ਚਾਹੁੰਦਾ ਬਾਬਾ ਜੀ, ਓਏ ਕਿਸੇ ਦੇ ਘਰ ਮਰਗਤ ਹੋਈ ਹੋਵੇ, ਉਹਦੇ ਘਰ ਜਾ ਕੇ ਅਸੀਂ ਢੋਲ ਨਗਾੜੇ ਵਜਾਈਏ, ਕੀ ਉਹਨੂੰ ਚੰਗਾ ਲੱਗੂਗਾ? ਤੇ ਜਿਹਦੇ ਘਰ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ, ਉੱਥੇ ਜਾ ਕੇ ਵੈਣ ਪਾਈਏ, ਕੀ ਉਹਨੂੰ ਚੰਗਾ ਲੱਗੂਗਾ? ਜੇ ਉਹਨੂੰ ਚੰਗਾ ਨਹੀਂ ਲੱਗੂਗਾ ਤੇ ਪੀਰ ਦੇ ਦਰਬਾਰ ਤੇ ਅਸੀਂ ਲੱਚਰ ਗੀਤ ਗਾ ਰਹੇ ਹਾਂ, ਮੇਰੇ ਪੀਰ ਨੂੰ ਕਿੱਦਾਂ ਚੰਗਾ ਲੱਗੂਗਾ? ਲੋਕੋ ਦੱਸੋ ਓਏ ਮੈਨੂੰ ਹੱਥ ਜੋੜ ਕੇ। ਹੈਂ? ਬਾਬਿਓ, ਇਹ ਗੱਲ ਪੱਲੇ ਬੰਨ੍ਹ ਲਿਓ। 11ਵੀਂ ਵਾਲੀ ਸਰਕਾਰ ਨੇ ਖ਼ਵਾਜਾ ਸਾਹਿਬ ਨੂੰ ਪੁੱਛਿਆ ਕਿ ਤੁਹਾਡੇ ਦਿਲ ਦੀ ਕੋਈ ਖੁਆਇਸ਼ ਹੋਵੇ। ਕਹਿੰਦੇ, ਸਰਕਾਰ, ਪੀਰਾ, ਮੇਰਾ ਦਿਲ ਕਰਦਾ ਸੀ ਕੋਈ ਕਵਾਲ ਬੁਲਾਓ, ਕਵਾਲੀ ਸੁਣੀਏ। 11ਵੀਂ ਵਾਲੀ ਸਰਕਾਰ ਕਹਿੰਦੇ, ਕੋਈ ਗੱਲ ਨਹੀਂ, ਹੁਣੇ ਸੁਣਾ ਦਿੰਦੇ ਆਂ। ਆਪਣੇ ਮੁਰੀਦ ਨੂੰ ਆਵਾਜ਼ ਮਾਰੀ, ਇੱਧਰ ਆ ਓਏ, ਜਾ ਕੇ ਫਲਾਣੇ ਕਵਾਲ ਨੂੰ ਸੱਦਾ ਦੇ ਕੇ ਆ ਵੀ ਆ, ਤੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਕੀਤਾ। ਜਾ ਕੇ ਉਹਦੇ ਘਰੋਂ ਜਦੋਂ ਆਵਾਜ਼ ਮਾਰੀ, ਅੱਗੋਂ ਉਹਦੀ ਘਰ ਵਾਲੀ ਨਿਕਲੀ। ਉਹ ਪੁੱਛਣ ਲੱਗੇ ਕਿ ਕਵਾਲ ਸਾਹਿਬ ਕਿੱਥੇ ਨੇ? ਉਹ ਅੱਖਾਂ 'ਚ ਅੱਥਰੂ ਲਿਆ ਕੇ ਕਹਿੰਦੀ, ਉਹਨਾਂ ਨੂੰ ਤੇ ਇੱਕ ਹਫ਼ਤਾ ਹੋ ਗਿਆ, ਫੌਤ ਹੋ ਗਏ, ਮਰ ਗਏ, ਦੁਨੀਆ ਤੋਂ ਚਲੇ ਗਏ, ਉਹ ਪਰਦਾ ਕਰ ਗਏ। ਪਲੀਜ਼ ਹੱਥ ਜੋੜ ਕੇ ਬੇਨਤੀ ਆ, ਸਰਦਾਰ ਸਾਹਿਬ, ਗੱਲਾਂ ਨਾ ਕਰੋ। ਇਹ ਗੱਲ ਤੁਹਾਨੂੰ ਕਿਤਾਬਾਂ 'ਚ ਨਹੀਂ ਮਿਲਣੀ। ਇਹ ਗੱਲ ਜੇ ਸੁਣ ਕੇ ਤੇ ਬੇੜੇ ਪਾਰ ਹੋ ਜਾਣਗੇ। ਮੈਂ ਤਾਂ ਰੋਜ਼ ਹੀ ਗਾਉਣਾ, ਮੈਨੂੰ ਪਤਾ, ਪਰ ਮੇਰੀ ਡਿਊਟੀ ਲੱਗੀ ਹੈ ਤੁਹਾਨੂੰ ਦੱਸਣ ਦੀ। ਓਏ ਔਰਤ ਕਹਿਣ ਲੱਗੀ ਤੇ ਉਹਨੂੰ ਫੌਤ ਹੋ ਗਏ ਨੂੰ 7 ਦਿਨ ਹੋ ਗਏ। ਓ ਬਾਬਿਓ, ਉਹ ਇਨਸਾਨ ਜਾ ਕੇ 11ਵੀਂ ਵਾਲੀ ਸਰਕਾਰ ਨੂੰ ਕਹਿੰਦਾ, ਸਰਕਾਰ, ਉਹ ਤੇ 7 ਦਿਨ ਹੋ ਗਏ, ਫੌਤ ਹੋ ਗਿਆ, ਚਲਾ ਗਿਆ। ਖ਼ਵਾਜਾ ਸਾਹਿਬ ਕਹਿੰਦੇ, ਬੜਾ ਮਾੜਾ ਹੋ ਗਿਆ, ਕੋਈ ਗੱਲ ਨਹੀਂ। ਕਹਿੰਦੇ, ਜਿਹੜੇ ਮਰ ਜਾਂਦੇ ਉਹ ਕਦੇ ਵਾਪਸ ਨਹੀਂ ਆਇਆ ਕਰਦੇ, ਉਹਨੂੰ ਕੀ ਕਹਿਣਾ ਹੁਣ? 11ਵੀਂ ਵਾਲੀ ਸਰਕਾਰ ਕਹਿੰਦਾ, ਕੋਈ ਗੱਲ ਨਹੀਂ। ਪਰ ਫਿਰ ਖ਼ਵਾਜਾ ਸਾਹਿਬ ਨੇ ਇੱਕ ਵਾਰੀ ਫਰਮਾਨ ਕੀਤਾ, ਕਹਿੰਦੇ, ਜੇ ਕੋਈ ਕਵਾਲ ਹੈਗਾ, ਬੁਲਾ ਲਓ, ਕਵਾਲੀ ਸੁਣਨ ਦਾ ਵੈਸੇ ਮਨ ਬੜਾ ਸੀ। ਕੁਤਬ ਰੱਬਾਨੀ ਮਹਿਬੂਬ ਸੁਬਹਾਨੀ ਗੌਸ ਅਬਦੁਲ ਕਾਦਰ ਜਿਲਾਨੀ ਜਲਾਲਤ ਵਿੱਚ ਆ ਕੇ ਕਹਿੰਦੇ ਆਪਣੇ ਸੇਵਕ ਨੂੰ, ਕਹਿੰਦੇ, ਜਾ ਓਏ, ਉਹਦੇ ਘਰਦਿਆਂ ਨੂੰ ਪੁੱਛ, ਉਹਦੀ ਕਬਰ ਕਿੱਥੇ ਹੈ, ਉਹਦੀ ਕਬਰ ਤੇ ਜਾ ਕੇ ਆਵਾਜ਼ ਮਾਰ, ਤੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਕੀਤਾ, ਦੇਖ ਕਿਵੇਂ ਨਹੀਂ ਉੱਠ ਕੇ ਆਉਂਦਾ ਉਹ।
ਬਾਬਿਓ, ਉਹਨੇ ਜਾ ਕੇ 11ਵੀਂ ਵਾਲੀ ਸਰਕਾਰ ਦੇ ਫਰਮਾਨ ਤੇ ਉਹਦੇ ਘਰਦਿਆਂ ਨੂੰ ਪੁੱਛ ਕੇ ਕਬਰ ਤੇ ਆਵਾਜ਼ ਮਾਰੀ, ਕਹਿੰਦੇ, ਕਵਾਲ ਸਾਹਿਬ, ਤੁਹਾਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਕੀਤਾ ਹੈ। ਬਾਬਿਓ, ਉਹ ਬੰਦਾ ਉੱਠ ਕੇ ਖੜਾ ਹੋ ਗਿਆ। ਉਹ ਘਰ ਗਿਆ, ਘਰ ਦੇ ਜੀ ਇੱਧਰ ਉੱਧਰ ਤੁਰਨ ਲੱਗ ਪਏ। ਉਹਨਾਂ ਨੂੰ ਲੱਗਿਆ ਸ਼ਾਇਦ ਕੋਈ ਭੂਤ ਪ੍ਰੇਤ ਆ ਗਿਆ। ਬਾਬਿਓ, ਉਹ ਇਨਸਾਨ ਨੇ ਆਪਣਾ ਵਾਜਾ ਹਾਰਮੋਨੀਅਮ ਚੱਕਿਆ ਤੇ ਸੋਚਣ ਲੱਗਾ ਕਿ ਜੇ ਤਬਲੇ ਵਾਲਾ ਵੀ ਕੋਈ ਨਾਲ ਹੁੰਦਾ ਤੇ ਚੰਗਾ ਸਾਥੀ ਹੋ ਜਾਣਾ ਸੀ, ਪਰ ਕਰੀਏ ਕੀ, ਤਬਲੇ ਵਾਲਾ ਵੀ ਮਰ ਚੁੱਕਿਆ। ਉਹ ਬਾਬਿਓ, ਉਹਨੇ ਜਾਂਦੇ ਜਾਂਦੇ 11ਵੀਂ ਵਾਲੀ ਸਰਕਾਰ ਦਾ ਨਾਂ ਲੈ ਕੇ ਕਬਰਸਤਾਨ ਦੇ ਵਿੱਚ ਆਵਾਜ਼ ਮਾਰੀ, ਕਹਿੰਦੇ, ਮੁਰਦਿਓ, ਜੇ ਤੁਸੀਂ ਗੁਰੂ ਧੰਨ ਪੀਰ 11ਵੀਂ ਵਾਲੀ ਸਰਕਾਰ ਦੇ ਦਰਬਾਰ ਕਵਾਲੀ ਸੁਣਨੀ ਹੈ ਤੇ ਆ ਜਾਓ। ਜਿੰਨੇ ਕਈ ਸਾਲਾਂ ਤੋਂ ਮਰੇ ਸੀ, ਉਹ ਵੀ ਉੱਠ ਕੇ ਖੜੇ ਹੋ ਗਏ ਤੇ ਇਹ ਉਹਨਾਂ ਦੇ ਦਰਬਾਰ ਨੇ ਬਾਬਿਓ।